ਹਾਂਜੀ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ ਰਣਜੀਤ ਜੁਐਲਰ ਭਾਦਸੋਂ ਤੋਂ। ਸੋ ਦੋਸਤੋ, ਹਰ ਦਿਨ ਦੀ ਤਰ੍ਹਾਂ ਤੁਹਾਡੇ ਲਈ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਪਣੇ YouTube ਉੱਪਰ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਸੋਹਣੀ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਸੋ ਦੋਸਤੋ, ਉਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ, ਸਾਡੇ ਕਸਟਮਰ ਨੇ ਜੀ ਯੂ ਐਸ ਤੋਂ ਆਏ ਹੋਏ ਸੀ, ਉਹਨਾਂ ਨੇ ਕਿਹਾ ਵੀ ਮੇਰੀ ਵੀਅਰ ਕਰਕੇ ਤੁਸੀਂ ਵੀਡੀਓ ਅਪਲੋਡ ਕਰੋ, ਤਾਂ ਜੋ ਉਹਨਾਂ ਵਾਂਗ ਜਿਵੇਂ ਉਹ ਬੈਠੇ ਦੂਰੋਂ ਬੈਠੇ ਦੇਖ ਕੇ ਸੋਚਦੇ ਸੀ ਵੀ ਕਿੱਦਾਂ ਵਧੀਆ ਲੱਗੇਗਾ ਜਾਂ ਨਹੀਂ। ਸੋ ਉਹਨਾਂ ਨੇ ਸੈੱਟ ਪਾਇਆ ਹੋਇਆ ਏ, ਉਹ ਕਹਿੰਦੇ ਵੀ ਆਪਣਾ ਸਾਰੇ ਹੀ ਕਸਟਮਰਾਂ ਨੂੰ ਸਾਡੀ ਵੀਡੀਓ ਤੁਸੀਂ ਸ਼ੇਅਰ ਕਰੋ, ਤਾਂ ਜੋ ਉਹਨਾਂ ਨੂੰ ਵੀ ਘਰ ਬੈਠੇ ਬੜੀ ਆਸਾਨੀ ਦੇ ਨਾਲ ਉਸ ਦੀ ਫਿਟਿੰਗ ਔਰ ਉਸ ਦੀ ਡਿਜ਼ਾਈਨਿੰਗ ਦਾ ਪਤਾ ਲੱਗ ਸਕੇ, ਕਿਉਂਕਿ ਕਸਟਮਰ ਸਾਰੇ ਹੀ ਕਹਿੰਦੇ ਰਹਿੰਦੇ ਨੇ ਵੀ ਪਾਈ ਹੋਈ ਚੀਜ਼ ਦੀ ਥੋੜੀ ਗੈਟਅਪ ਔਰ ਡਿਜ਼ਾਈਨਿੰਗ ਦਾ ਜ਼ਿਆਦਾ ਪਤਾ ਲੱਗ ਜਾਂਦਾ ਹੈ। ਸੋ ਦੋਸਤੋ, ਜ਼ਿਆਦਾ ਲੰਬਾ ਨਾ ਲੈ ਕੇ ਜਾਂਦਾ ਹੋਇਆ ਤੁਹਾਡੇ ਨਾਲ ਜੋ ਸੈੱਟ ਆਪਾਂ ਰੈਡੀ ਕੀਤਾ ਹੈ ਉਸ ਦੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ। ਆਓ ਇੱਕ ਝਲਕ ਉਸ ਵੀਡੀਓ ਉੱਪਰ ਹੋ ਜੇ। ਮੇਰੇ ਪਿਆਰੇ ਦਰਸ਼ਕੋ, ਜੋ ਤੁਸੀਂ ਸੈੱਟ ਦੇਖ ਰਹੇ ਹੋ, ਤੁਸੀਂ ਸ਼ਾਇਦ ਇਹ ਵਾਲਾ ਡਿਜ਼ਾਈਨ ਪਹਿਲਾਂ ਕਿਸੇ ਹੋਰ ਕਿਸੇ ਸ਼ਾਪ ਜਾਂ ਕਿਸੇ ਪੇਜ ਉੱਪਰ ਮੇਰੇ ਖਿਆਲ ਨਾਲ ਨਹੀਂ ਦੇਖਿਆ ਹੋਣਾ, ਕਿਉਂਕਿ ਇਹ ਪਰਸਨਲੀ ਆਪਾਂ ਨੇ ਆਪਣੇ ਆਪਣੇ ਅਕੋਰਡਿੰਗ ਡਿਜ਼ਾਈਨ ਕੀਤਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਇਸ ਦੀ ਡਰਾਅ ਆਪਾਂ ਨੇ ਡਰਾਇੰਗ ਕੀਤੀ ਸੀ ਤੇ ਉਸ ਤੋਂ ਬਾਅਦ ਇਸ ਨੂੰ ਸਜਾ ਕੇ ਰੈਡੀ ਕੀਤਾ ਹੈ ਜੀ। ਨਵਰਤਨ ਦਾ ਨਵਰਤਨ ਦੇ ਵਿੱਚ ਆਪਾਂ ਨੇ ਪੂਰਾ ਇਹ ਵਰਕ ਡਨ ਕੀਤਾ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਫਿਨਿਸ਼ਿੰਗਦਾਰ ਸੈੱਟ ਬਣਿਆ ਹੈ। ਤੁਸੀਂ ਆਪ ਦੇਖ ਕੇ ਹੈਰਾਨ ਹੋਣੇ, ਕਿਉਂਕਿ ਇਸ ਦੀ ਪਰੋਈ ਕਿਸੇ ਵੀ ਸੈੱਟ ਦੇ ਨਾਲ ਸਿਮਿਲਰ ਨਹੀਂ ਹੈ ਜੀ। ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਕਲਰ ਆਪਣੇ ਆਪਣੇ ਡਿਜ਼ਾਈਨ ਨੂੰ ਬਹੁਤ ਹੀ ਬਾਖੂਬੀ ਦੇ ਨਾਲ ਨਜ਼ਰ ਆ ਰਿਹਾ ਹੈ ਜੀ। ਤੁਸੀਂ ਦੇਖ ਸਕਦੇ ਹੋ। ਅਗਰ ਦੋਸਤੋ ਤੁਸੀਂ ਵੀ ਇਦਾਂ ਦੇ ਕੋਈ ਸੈੱਟ ਦੀ ਡਿਜ਼ਾਈਨ ਕਰਵਾਉਣਾ ਹੈ ਤਾਂ ਆਪਣੇ ਰਣਜੀਤ ਜੁਐਲਰ ਭਾਦਸੋਂ ਵਾਲਿਆਂ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ, ਤਾਂ ਜੋ ਅਸੀਂ ਤੁਹਾਡੀ ਹਰ ਇੱਕ ਰੀਝ ਨੂੰ ਪੂਰੀ ਕਰ ਸਕੀਏ। ਹਰ ਇੱਕ ਡਿਜ਼ਾਈਨ ਨੂੰ ਅਸੀਂ ਬੜੇ ਹੀ ਡੂੰਘਾਈ ਦੇ ਨਾਲ ਰੈਡੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦਿਓ ਵੀ ਕਿੱਦਾਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ, ਕਿੱਦਾਂ ਲੱਗਿਆ ਇਸ ਸੈੱਟ ਦੇ ਡਿਜ਼ਾਈਨ ਦਾ ਵਰਕ। ਸੋ ਜਿਨ੍ਹਾਂ ਨੇ ਵੀ ਹਲੇ ਤੱਕ ਆਪਣਾ ਸੈੱਟ ਨੂੰ ਔਰ ਸਾਡੀ ਵੀਡੀਓ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸੋ ਜਲਦੀ ਤੋਂ ਪਹਿਲਾਂ ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ। ਰਣਜੀਤ ਜੁਐਲਰ ਦੀ ਪੂਰੀ ਟੀਮ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।